ਕਮਲ ਮੂਨਕ ਵਾਲਾ ਬਾਈ, ਦੇਖੋ ਸਰੀਰ ਦੇਖੋ, ਰਬੜ ਦਾ ਮੁੰਡਾ ਕਹਿੰਦੀ ਹੈ ਦੁਨੀਆ ਇਹਨੂੰ, ਰਬੜ ਦਾ ਮੁੰਡਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਵੀ ਵਾਹ। ਦੇਖੋ, ਰਬੜ ਵਾਂਗੂ ਆਪਦੇ ਸਰੀਰ ਨੂੰ ਮੋੜਦਾ ਹੈ। ਕਿੰਨਾ ਸੋਹਣਾ ਬਾਡੀ ਸਟਰਕਚਰ ਹੈ ਇਸ ਮੁੰਡੇ ਦਾ। ਦੇਖੋ, ਦੇਖੋ ਤੁਸੀਂ, ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ, ਦੇਖੋ, ਉਹ ਤੇਰੀ, ਓ ਹੋ ਹੋ, ਵਾਹ ਜੀ ਵਾਹ, ਪਤਾ ਹੀ ਨਹੀਂ ਲੱਗਦਾ ਵੀ ਗਰਦਨ ਹੈਗੀ ਹੈ ਕਿ ਨਹੀਂ ਹੈਗੀ। ਵਾਹ ਜੀ ਵਾਹ, ਸੱਚੀਓ ਇਹ ਰਬੜ ਦਾ ਮੁੰਡਾ ਹੀ ਹੈ। ਵਾਹ ਵਾਹ, ਆ ਦੇਖੋ ਬਾਂਹ ਕਿਵੇਂ ਮੋੜੀ ਜਾਂਦਾ ਹੈ। ਉਹ ਇੱਥੇ ਰੱਖ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਹੁਣ ਦੇਖੋ ਕੀ ਕਰੂਗਾ। ਵਾਹ ਜੀ ਵਾਹ, ਆਪਣੇ ਵਰਗੇ ਤੋਂ ਤਾਂ ਦੋ ਟੰਗਾਂ ਤੇ ਨਹੀਂ ਖੜਿਆ ਜਾਂਦਾ ਇੰਨੀ ਉੱਚੀ। ਵਾਹ ਜੀ ਵਾਹ, ਦੇਖੋ ਸਟ੍ਰੈਚੇਬਲ ਸਰੀਰ ਹੈ ਪੂਰਾ। ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਆ ਦੇਖੋ, ਆ ਦੇਖੋ, ਪੁੱਠੀਆਂ ਛਲਾਂਗਾਂ। ਵਾਹ ਜੀ ਵਾਹ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਵਾਹ ਜੀ ਵਾਹ। ਇਹ ਹੈ ਬਾਈ ਕਮਲ ਮੂਨਕ ਵਾਲਾ, ਬਹੁਤ ਹੀ ਗਰੀਬ ਪਰਿਵਾਰ ਤੋਂ ਹੈ। ਸਪੋਰਟ ਕਰੋ, ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਇੰਸਟਾਗ੍ਰਾਮ ਤੇ ਕਮਲ ਮੂਨਕ ਦੀ ਆਈਡੀ ਨੂੰ ਫੋਲੋ ਕਰੋ। ਆ ਦੇਖੋ, ਚੇਅਰ ਮੰਗਵਾਈ ਹੈ, ਕੁਰਸੀ ਦੇ ਉੱਤੇ ਖੜੇ ਹੋ ਕੇ ਕਿਆ ਬੈਲੈਂਸ ਹੈ। ਵਾਹ ਬਈ ਵਾਹ। ਦੁਨੀਆ ਕਮਲ ਕਮਲ ਐਵੇਂ ਨਹੀਂ ਕਹਿੰਦੀ ਇਹਨੂੰ, ਰਬੜ ਦਾ ਮੁੰਡਾ ਐਵੇਂ ਨਹੀਂ ਕਿਹਾ ਜਾਂਦਾ। ਦੇਖੋ, ਦੇਖੋ ਕੁਰਸੀ ਤੇ ਕਿਸ ਤਰੀਕੇ ਨਾਲ। ਵਾਹ ਬਈ ਵਾਹ, ਵਾਹ ਬਈ ਵਾਹ। ਦੇਖੋ ਕਿੰਨੀਆਂ ਤਾੜੀਆਂ ਵਜਾਉਂਦੇ ਹੋਏ ਲੋਕ। ਲੋਕ ਬਹੁਤ ਪਸੰਦ ਕਰਦੇ ਨੇ ਇਸ ਮੁੰਡੇ ਨੂੰ, ਇੰਸਟਾਗ੍ਰਾਮ ਤੇ ਫੋਲੋ ਕਰ ਕਰਦੇ ਨੇ। ਤੁਸੀਂ ਵੀ ਆਪਣੇ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ ਕਮਲ ਮੂਨਕ ਨੂੰ। ਗਰੀਬ ਪਰਿਵਾਰ ਦਾ ਮੁੰਡਾ ਹੈ, ਇਹਨੂੰ ਜਿੰਨਾ ਸਪੋਰਟ ਹੋ ਸਕਦਾ ਹੈ ਉਨਾ ਸਪੋਰਟ ਕਰੋ। ਦੇਖੋ ਜੀ, ਦੇਖੋ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਬਹੁਤ ਗਰੀਬ ਪਰਿਵਾਰ ਦਾ ਮੁੰਡਾ ਹੈ। ਮੋਟਰਸਾਈਕਲ ਵੀ ਕਮਲ ਕਹਿੰਦਾ ਮੈਂ ਹੁਣ ਹੀ ਲੈਤਾ ਹੈ, ਤੁਹਾਡੇ ਆਸ਼ੀਰਵਾਦ ਤੋਂ ਹੀ ਲੈਤਾ ਹੈ, ਤੇ ਹੁਣ ਕਹਿੰਦਾ ਮੈਂ ਗੱਡੀ ਲੈਣੀ ਹੈ। ਇੱਕ ਮਾਂ ਦਾ ਸੁਪਨਾ ਹੈ ਵੀ ਮੇਰਾ ਮੁੰਡਾ ਬਹੁਤ ਅੱਗੇ ਤੱਕ ਜਾਵੇ। ਦੇਖੋ ਬਈ।